ਜਾਂ ਬਰੀਕ ਜਿਹੜਾ ਮੋਟਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਗੁਰਮੀਤ ਸਿੰਘ ਝਬਾਲ ਇੱਕ ਮੈਸੇਜ ਸਾਂਝਾ ਕਰਨਾ ਵਾ ਤੁਹਾਡੇ ਨਾਲ ਵੀ ਸਾਡੇ ਬਾਪੂ ਜੀ ਗੁਰਦਿਆਲ ਸਿੰਘ ਮਿਤੀ ਵੀਹ ਤਰੀਕ ਨੂੰ, ਵੀਹ ਪੰਜ ਨੂੰ ਪਰਸੋਂ ਸ਼ੁੱਕਰਵਾਰ ਜਿਹੜੇ ਉਹ ਚਲਾਣਾ ਕਰ ਗਏ ਸੀ ਤੇ ਅੱਜ ਉਹਨਾਂ ਦਾ ਅੰਗੀਠਾ ਜਿਹੜਾ ਉਹ ਇਕੱਠਾ ਕਰਨ ਡਏ ਆ। ਤੇ ਇਹਨੂੰ ਇਕੱਠਾ ਕਰਕੇ ਫੁੱਲਾਂ ਨੂੰ ਤੇ ਸਾਰੇ ਜਿਹੜਾ ਜਿੰਨੀ ਵੀ ਰਾਖ ਹੈ ਇਹਨੂੰ ਇਕੱਠਾ ਕਰਕੇ ਤੇ ਇੱਕ ਟੋਏ 'ਚ ਦਬਾਉਣਾ ਵਾ। ਟੋਏ 'ਚ ਦਬਾ ਕੇ ਥੱਲੇ ਡੂੰਘਾ ਤੇ ਉੱਤੇ ਬੂਟਾ ਲਾਉਣਾ ਵਾ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਇੱਥੇ ਇਹਨਾਂ ਨੂੰ ਫੁੱਲਾਂ ਨੂੰ ਜਿਹੜਾ ਉਹ ਦਬਾ ਕੇ ਵੀ ਅਸੀਂ ਇਹਨੂੰ ਕਿਸੇ ਦਰਿਆ 'ਚ ਨਹੀਂ ਰੋੜਨਾ, ਕਿਸੇ ਨਹਿਰ 'ਚ ਨਹੀਂ ਰੋੜਨਾ, ਕਿਸੇ ਪਾਣੀ 'ਚ ਨਹੀਂ ਰੋੜਨਾ, ਕਿਉਂਕਿ ਹੁਣ ਤੇ ਇੱਥੋਂ ਤੱਕ ਵੀ ਸਰਕਾਰ ਵੀ ਜਿਹੜੀ ਆ ਨਾ ਉਹ ਮੈਸੇਜ ਆਪਾਂ ਨੂੰ ਦੇ ਚੁੱਕੀ ਆ ਵੀ ਹਰੀਕੇ ਨਹਿਰਾਂ ਦਾ ਜਿਹੜਾ ਪਾਣੀ ਰਾਜਸਥਾਨ ਨੂੰ ਜਾਂਦਾ ਨਾ ਉਹ ਪੀਣ ਯੋਗ ਨਹੀਂ ਰਿਹਾ।
ਨਾਲ ਵੀਡੀਓ ਚੱਲ ਉੱਥੇ। ਘੁਮਾਈ ਜਾ ਚਾਰ ਚੁਫੇਰੇ ਬੜੀ ਬੜੀ ਘੁਮਾਈ।
ਲੋਕਾਂ ਨੂੰ ਚਿੱਠੀ ਜਾਰੀ ਕਰਕੇ ਸਰਕਾਰ ਨੂੰ ਕਹਿਣਾ ਪਿਆ ਵੀ ਹਰੀਕੇ ਨਹਿਰਾਂ ਦਾ ਪਾਣੀ ਨਾ ਪੀਓ। ਉਹ ਸਾਡੀਆਂ ਨਲਾਇਕੀਆਂ ਵਾ। ਅਸੀਂ ਕਦੇ ਨਾਲਿਆਂ ਦਾ ਪਾਣੀ ਪਾਤਾ ਗੰਦਿਆਂ ਦਾ ਉਹਦੇ ਵਿੱਚ, ਕਦੀ ਅਸੀਂ ਉਹ 'ਚ ਜਾ ਕੇ ਤੇ ਆਪਣੇ ਫੁੱਲ ਸੁੱਟ ਦਿੰਦੇ ਹਾਂ, ਫੁੱਲਾਂ ਦੇ ਰੂਪ 'ਚ ਜਾ ਕੇ ਸਵਾਹ ਸੁੱਟ ਦਿੰਦੇ ਹਾਂ, ਹਰੀਕੇ ਸੁੱਟ ਦਿੰਦੇ ਹਾਂ, ਗੋਇੰਦਵਾਲ ਸੁੱਟ ਦਿੰਦੇ ਹਾਂ। ਇਹ ਸਾਨੂੰ ਬਚਣਾ ਚਾਹੀਦਾ ਵਾ। ਤੇ ਸਾਨੂੰ ਜਿਹੜਾ ਵੀ ਆਪਾਂ ਕਰਦੇ ਹਾਂ, ਇਹਨੂੰ ਅੰਗੀਠੇ ਨੂੰ ਇਕੱਠਾ ਕਰੋ ਤੇ ਉਹਨੂੰ ਧਰਤੀ 'ਚ ਦਬਾਓ। ਧਰਤੀ 'ਚ ਦਬਾ ਕੇ ਤੇ ਉੱਤੇ ਕੋਈ ਬੂਟਾ ਲਾਓ। ਇੱਕ ਤੇ ਅਸੀਂ ਉਹਦੀ ਆਕਸੀਜਨ। ਸਾਰੇ ਪੰਜਾਬ ਵਾਸੀਆਂ ਨੂੰ ਤੇ ਦੁਨੀਆ ਦੇ ਵਾਸੀਆਂ ਨੂੰ, ਧਰਤੀ ਤੇ ਰਹਿਣ ਵਾਲਿਆਂ ਨੂੰ ਅਪੀਲ ਆ ਵੀ ਕੋਈ ਵੀ ਸਾਡਾ ਬਜ਼ੁਰਗ ਤੇ ਕੋਈ ਪਰਿਵਾਰ 'ਚ ਚੜ੍ਹਾਈ ਕਰਦਾ, ਉਹਦੀਆਂ ਜਿਹੜੀਆਂ ਤੁਸੀਂ ਅਸਥੀਆਂ ਇਕੱਠੀਆਂ ਕਰਦੇ ਜੇ, ਉਹਨਾਂ ਜ਼ਮੀਨ 'ਚ ਦੱਬਣ ਦੀ ਕੋਸ਼ਿਸ਼ ਕਰੋ, ਨਾ ਕਿ ਪਾਣੀ 'ਚ ਵਹਾਈਏ। ਉਹਦੇ ਨਾਲ ਪਾਣੀ ਦੂਸ਼ਿਤ ਹੁੰਦਾ, ਸਾਡਾ ਪਾਣੀ ਖਰਾਬ ਹੁੰਦਾ ਵਾ ਤੇ ਆਪਾਂ ਇਹਨਾਂ ਚੀਜ਼ਾਂ ਤੋਂ ਬਚੀਏ। ਸਾਡੇ ਬਾਬੇ ਨਾਨਕ ਨੇ ਪਾਣੀ ਨੂੰ ਪਿਓ ਦਾ ਰੂਪ ਦਿੱਤਾ ਸੀ ਤੇ ਆਪਾਂ ਇਸ ਚੀਜ਼ ਨੂੰ ਬਚਾਈਏ। ਆ ਹੁਣ ਅਸੀਂ ਅਸਥੀਆਂ ਥੱਲੇ ਨੱਪ ਕੇ ਪਾਓ ਮਿੱਟੀ ਵਿੱਚ।
ਜੈਕਾਰਾ ਛੱਡੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਾਣੀ 'ਚ ਦਬਾ ਕੇ ਇਹਨਾਂ ਨੂੰ ਤੇ ਉੱਪਰ ਰੁੱਖ ਲਾਓ। ਇਹ ਰੁੱਖ ਲਾਵਾਂਗੇ ਉੱਤੇ ਦਬਾ ਕੇ ਤੇ ਇਹ ਰੁੱਖ ਵੀ ਛੇਤੀ ਹੋਊਗਾ, ਰੁੱਖ ਛੇਤੀ ਹੋਊਗਾ ਤੇ ਇੱਕ ਤੇ ਦੀ ਅਸੀਂ ਆਕਸੀਜਨ ਖਾਵਾਂਗੇ ਇਸ ਰੁੱਖ ਦੀ, ਤੇ ਇੱਕ ਇਹ ਅਮਰੂਦ ਦਾ ਬੂਟਾ ਲਾਉਣ ਦੇ ਇੱਕ ਇਹਦੇ ਫਲ ਖਾਵਾਂਗੇ।
ਭਾਜੀ ਪਾਉਣਾ ਨਹੀਂ, ਰੱਖ ਦਈਏ।